ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਇਸ ਵੇਲੇ ਪਿੰਡ ਬਾਉਪੁਰ ਦੇ ਵਿੱਚ ਮੌਜੂਦ ਹਾਂ, ਜਿਸ ਨੂੰ ਪੰਜਾਬ ਦਾ ਟਾਪੂ ਵੀ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਹੜ੍ਹਾਂ ਦੀ ਮਾਰ ਜਿਹੜੀ ਅ, ਇਸੇ ਜਗ੍ਹਾ ਤੇ ਉੱਤੇ ਆਈ ਸੀਗੀ। ਕਾਫੀ ਪਿੰਡ ਜਿਹੜੇ ਨੇ ਇਸ ਵੇਲੇ ਹੜ੍ਹ ਦੀ ਚਪੇਟ ਦੇ ਵਿੱਚ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਿੱਛੇ ਦੀ ਇੱਕ ਤਸਵੀਰ ਵਿਖਾਣੀ ਚਾਹੂੰਗੀ ਕਿ ਦੂਰ ਦੂਰ ਤੱਕ ਜਿੱਥੇ ਨਿਗਾਹ ਮਾਰਦੇ ਹਾਂ ਸਿਰਫ ਪਾਣੀ ਹੀ ਪਾਣੀ ਹੈ। ਹੁਣ ਤਾਂ ਅ, ਪਿੰਡ ਵਾਲਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ, ਜਿਹੜੇ ਲੋਕ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ ਉਹਨਾਂ ਦੇ ਵੱਲੋਂ ਇਹ ਅ, ਕਾਫੀ ਦਿਨ ਤੋਂ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਉਹਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਹਾਲੇ ਤਾਂ ਪਾਣੀ ਅ, ਇੱਕ ਜਾਂ ਦੋ ਫੁੱਟ ਜਿਹੜਾ ਹੈ ਉਹ ਉਤਰ ਚੁੱਕਿਆ, ਪਰ ਹਾਲੇ ਵੀ ਜਿਹੜੇ ਇਹ ਖੰਭੇ ਨੇ ਇਹ ਸਾਰੇ ਡੁੱਬੇ ਹੋਏ ਸੀਗੇ। ਅ, ਕਾਫੀ ਪਾਣੀ ਜਿਹੜਾ ਅ, ਕਹਿ ਲਈਏ ਇੱਧਰਲੇ ਪਾਸੇ ਹਾਲੇ ਵੀ ਹੈਗਾ ਤੇ ਹੋਰ ਵੀ ਅੱਗੇ ਵਾਲੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਅ, ਜ਼ਰੂਰ ਵਿਖਾਵਾਂਗੇ, ਪਰ ਦੂਰ ਦੂਰ ਤੱਕ ਜਿੱਥੇ ਵੀ ਮੈਂ ਕੈਮਰਾਮੈਨ ਨੂੰ ਚਾਹੂੰਗੀ ਕਿ ਜ਼ੂਮ ਕਰਕੇ ਤਸਵੀਰਾਂ ਜ਼ਰੂਰ ਵਿਖਾਈਆਂ ਜਾਣ ਕਿ ਕਿੰਨੇ ਬੁਰੇ ਹਾਲਾਤ ਅ, ਇਸ ਵਾਰ ਜਿਹੜੇ ਹੜ੍ਹ ਦੇ ਕਾਰਨ ਪੰਜਾਬੀ ਲੋਕਾਂ ਦੇ ਹੋਏ ਨੇ। ਸੋ ਲਗਾਤਾਰ ਜਿਹੜੇ ਅ, ਪੰਜਾਬੀ ਕਲਾਕਾਰ ਸਾਡੇ ਨੇ, ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ, ਚਾਹੇ ਉਹ ਗੀਤਕਾਰ ਹੋਣ, ਚਾਹੇ ਉਹ ਅਦਾਕਾਰ ਹੋਣ, ਉਹ ਲਗਾਤਾਰ ਪੰਜਾਬੀਆਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਅ, ਇੱਧਰ ਵੀਰੇ ਹੋਣੀ ਵੀ ਮੌਜੂਦ ਨੇ। ਜ਼ਰੂਰ ਅਗਲੀਆਂ ਤਸਵੀਰਾਂ ਵੀ ਤੁਹਾਨੂੰ ਅ, ਵਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਪਹੁੰਚ ਹੋ ਰਹੀ ਹੈ, ਜਿਹੜੇ ਲੋਕਾਂ ਦੇ ਕੋਲ ਸਮਾਨ ਦੀ ਜ਼ਰੂਰਤ ਹੈ ਉਹਨਾਂ ਤੱਕ ਕਿਵੇਂ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ। ਸੋ Rangle Sardar ਸਾਡੇ ਨਾਲ ਇੱਥੇ ਮੌਜੂਦ ਨੇ, ਇਹਨਾਂ ਦੀ ਟੀਮ ਪੂਰੀ ਪਹੁੰਚੀ ਹੋਈ ਹੈ। ਵੀਰੇ ਅ, ਅੱਗੇ ਘਰਾਂ ਤੱਕ ਜਿਨ੍ਹਾਂ ਨੂੰ ਸਮਾਨ ਦੀ ਜ਼ਰੂਰਤ ਹੈ ਉਹਨਾਂ ਨੂੰ ਪਹੁੰਚਾਉਣ ਦੇ ਲਈ ਗਏ ਹੋਏ ਨੇ। ਸੋ ਅ, ਅ, ਵੀਰੇ ਹੋਣੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਸ ਚੜ੍ਹਦੀ ਕਲਾ ਭੈਣੇ, ਕਿਰਪਾ ਜੀ।
ਪੰਜਾਬ ਦੇ ਇਹ ਹਾਲਾਤ ਵੇਖ ਕੇ ਸਭ ਤੋਂ ਪਹਿਲਾਂ ਪੰਜਾਬੀ ਅ, ਜਿਹੜੇ ਜਿ- ਜਿਹੜੇ ਪਾਸੇ ਹੜ੍ਹ ਨਹੀਂ ਆਏ ਉਹਨਾਂ ਦੇ ਦਿਲ ਵਲੂੰਧਰੇ ਗਏ ਵੀ ਇਹ ਹਾਲਾਤ ਹਰ ਵਾਰੀ ਪੰਜਾਬ ਦੇ ਹੁੰਦੇ ਨੇ, ਜਦੋਂ ਹੜ੍ਹ ਆਉਂਦੇ ਨੇ ਤੇ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਡੁੱਬ ਜਾਂਦੇ ਨੇ।
ਬਿਲਕੁਲ ਜੀ।
ਤੁਸੀਂ ਸੇਵਾ ਕਰਕੇ ਆਏ ਹੋ ਪਿੰਡ ਦੇ ਅੰਦਰ, ਕਿਹੋ ਜਿਹੇ ਹਾਲਾਤ ਨੇ?
ਹਾਲਾਤ ਤਾਂ ਭੈਣੇ ਬਹੁਤ ਜ਼ਿਆਦਾ ਬੁਰੇ ਆ, ਵੇਖੇ ਨਹੀਂ ਜਾਂਦੇ। ਹੁਣ ਸਬਰ ਵੀਰੇ ਹੁਣੀ ਵੀ ਅੰਦਰ ਹੀ ਗਏ ਹੋਏ ਆ, ਅਸੀਂ ਉਹਨਾਂ ਦੀ ਵੇਟ ਕਰਦੇ ਸੀਗੇ ਵੀ ਆਉਂਦੇ ਆ ਉਹ। ਪਾਣੀ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਅੰਦਰ ਹੈ ਨਾ, ਅਤੇ ਹੁਣ ਤਾਂ ਜ- ਤਕਰੀਬਨ ਜਿੰਨਾ ਪਾਣੀ ਖੜ੍ਹਨ ਲੱਗ ਗਿਆ, ਬਿਮਾਰੀਆਂ ਬਹੁਤ ਫੈਲ ਰਹੀਆਂ ਅੰਦਰ ਹੈ ਨਾ, ਸਕਿੰਨ ਗਲਣ ਲੱਗ ਗਈ ਆ, ਬਹੁਤ ਬੁਰਾ ਹਾਲ ਆ। ਇਹ ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ, ਵੱਧ ਤੋਂ ਵੱਧ ਕੀ ਪਹਿਲਾਂ ਕਰਨਾ ਚਾਹੀਦਾ ਸੀ ਵੈਸੇ ਤਾਂ। ਹੁਣ ਤਾਂ ਚਲੋ ਕਹਿੰਦੇ ਹੁੰਦੇ ਵੀ ਇੱਕ ਧਰਵਾਸਾ ਹੀ ਆ ਦੇਣਾ ਹੈ ਨਾ, ਨਾਲ ਦੇ ਨੂੰ ਧਰਵਾਸਾ ਵੀ ਨਹੀਂ ਦੇ ਸਕਦੇ ਤਾਂ ਬਹੁਤ ਮਾੜੀ ਗੱਲ ਆ। ਹਾਂਜੀ,
ਕਿਉਂਕਿ ਅ, ਬਹੁਤ ਸਾਰੇ ਜੇਕਰ ਘਰਾਂ ਦੀ ਗੱਲ ਕਰਦੀ ਹਾਂ ਕਿ ਅ, ਪਿੰਡਾਂ ਤੇ ਪਿੰਡ ਡੁੱਬ ਗਏ, ਸਮਾਨ ਕੱਢਣ ਦਾ ਵੀ ਸਮਾਂ ਨਹੀਂ ਮਿਲਿਆ ਉਹਨਾਂ ਨੂੰ, ਹੈ ਨਾ? ਪਾਣੀ ਦਾ ਵਹਾਅ ਇੰਨਾ ਤੇਜ਼ ਇੱਕੋ ਦਮ ਆਇਆ। ਅ, ਬਹੁਤ ਸਾਰੇ ਲੋਕ ਜਿਹੜੇ ਨੇ ਉਨ- ਉਹਨਾਂ ਦਾ ਇਹੀ ਕਹਿਣਾ, ਅ, ਘਰ ਦੇ ਰੋ ਰਹੇ ਨੇ ਵੀ ਸਾਨੂੰ ਸਾਡਾ ਸਮਾਨ ਸਾਨੂੰ ਪਤਾ ਹੀ ਨਹੀਂ ਕਿੱਧਰ ਚਲਾ ਗਿਆ, ਹੈ ਨਾ?
ਬਿਲਕੁਲ ਜੀ।
ਬਿਮਾਰੀਆਂ ਵੱਖਰੀਆਂ, ਹਾਲੇ ਤਾਂ ਪਾਣੀ ਸੱਤ ਅੱਠ ਫੁੱਟ ਤੁਸੀਂ ਦੱਸਿਆ ਵੀ ਹੈਗਾ।
ਹਾਂਜੀ, ਜਦੋਂ ਉਤਰਨਾ ਉਦੋਂ ਬਹੁਤ ਬੁਰਾ ਹਾਲ ਹੋਣਾ ਜੀ।
ਬਿਲਕੁਲ ਬਿਲਕੁਲ ਜੀ।
ਹਾਂਜੀ, ਉਦੋਂ ਬਹੁਤ ਜ਼ਿਆਦਾ ਬੁਰਾ ਹਾਲ ਹੋਣਾ।
ਅ, ਕੀ ਕੁਝ ਵਿਵਸਥਾ ਤੁਸੀਂ ਅੱਗੇ ਵੇਖੀ ਹੈ?
ਵਿਵਸਥਾ ਤਾਂ ਸਾਰੀ ਵੀ ਕੀਤੀ ਹੋਈ ਹੈ, ਸਗੋਂ ਅਸੀਂ ਤਾਂ ਸਮਾਨ ਲੈ ਕੇ ਆਏ ਸੀ। ਸਾਨੂੰ ਉੱਥੇ ਮਤਲਬ ਜਿਵੇਂ ਉਹ ਸਾਹਮਣੇ ਲੰਗਰ ਚੱਲ ਰਿਹਾ ਨਾ, ਸਾਡੇ ਪੁਲਿਸ ਵਾਲੇ ਵੀਰ ਉਹ ਵੀ ਖਾ ਰਹੇ ਆ, ਅਸੀਂ ਵੀ ਹੁਣ ਪ੍ਰਸ਼ਾਦਾ ਛਕ ਕੇ ਆਏ ਹਾਂ ਉੱਥੋਂ।
ਅਤੇ ਮੈਨੂੰ ਲੱਗਦਾ ਆਪਾਂ ਲੈਣ ਆਉਂਦੇ ਹਾਂ ਕੁਛ ਕੁ ਮਤਲਬ ਆਪਾਂ ਨੂੰ ਵੀ ਅੱਗੋਂ ਔਫਰ ਕਰਦੇ ਆ ਕਿ ਤੁਸੀਂ ਵੀ ਖਾਓ, ਹੈ ਨਾ। ਕਿੰਨੀ ਸਾਰਾ ਰਾਸ਼ਨ ਵੀ ਬਹੁਤ ਜ਼ਿਆਦਾ ਪਿਆ ਹੋਇਆ। ਅਤੇ ਤੁਹਾਡੇ ਮਾਧਿਅਮ ਰਾਹੀਂ ਮਾਧਿਅਮ ਰਾਹੀਂ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਵੀ ਉਹ ਵੀ ਜ਼ਰੂਰ ਹੈ ਨਾ ਵੀ ਕੁਛ ਹੈਲਪ ਕਰਨ ਲੋਕਾਂ ਦੀ, ਕਿਉਂਕਿ ਆਪਣੇ ਸਾਰੇ ਜਿਹੜਾ ਆਪਣਾ ਭਾਈਚਾਰਾ ਉਹੀ ਲੱਗਿਆ ਹੋਇਆ। ਸਰਕਾਰ ਸ਼ਾਇਦ ਉਹਨਾਂ ਕੁਛ ਨਹੀਂ ਕਰ ਰਹੀ, ਕਰ ਤਾਂ ਰਹੀ ਆ ਪਰ ਉਹਨਾਂ ਨਹੀਂ ਸ਼ਾਇਦ ਕਰ ਰਹੀ। ਤਾਂ ਸਰਕਾਰ ਨੂੰ ਵੀ ਬੇਨਤੀ ਹੈ ਵੀ ਉਹ ਵੀ ਥੋੜ੍ਹਾ ਜਿਹਾ ਆਉਣ ਇੱਥੇ ਗਰਾਊਂਡ 'ਤੇ ਅਤੇ ਲੋਕਾਂ ਦੀ ਜਾਣੀ ਹੈਲਪ ਕਰਨ ਇੱਥੇ ਆ ਕੇ।
ਬਿਲਕੁਲ ਬਿਲਕੁਲ ਵੀਰੇ, ਅ, ਕਿਉਂਕਿ ਕਲਾਕਾਰ ਭਾਈਚਾਰਾ ਹੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਲਗਾਤਾਰ ਹਰ ਪਾਸੇ ਅ, ਇੱਕ ਕਲਾਕਾਰ ਨਹੀਂ ਜਾ ਸਕਦਾ, ਵੱਖ-ਵੱਖ ਪਿੰਡਾਂ ਦੇ ਵਿੱਚ, ਮਾਝੇ ਦੀ ਗੱਲ ਕਰਦੇ ਹਾਂ, ਉੱਧਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਕਲਾਕਾਰ ਜਾ ਕੇ ਸੇਵਾ ਕਰ ਰਹੇ ਨੇ, ਹੈ ਨਾ?
ਹਾਂਜੀ।
ਅ, ਕਿਵੇਂ ਦਾ ਸਭ ਤੋਂ ਪਹਿਲਾਂ ਤਾਂ ਇਹੀ ਲੱਗ ਰਿਹਾ ਵੀ ਐਟਲੀਸਟ ਕਲਾਕਾਰ ਭਾਈਚਾਰਾ ਜਿਹੜਾ ਇਕਜੁੱਟ ਹੋ ਕੇ ਸੇਵਾ ਕਰ ਰਿਹਾ ਪੰਜਾਬ?
ਬਿਲਕੁਲ ਭੈਣੇ, ਸਾਰੇ ਬਹੁਤ ਮਤਲਬ ਸਾਰੀ ਮੈਂ ਕਿਹਦਾ ਕਿਹਦਾ ਨਾਮ ਲਵਾਂ, ਕਿਉਂਕਿ ਜ- ਜਿੱਦਾਂ ਦੀ ਸ਼ੁ- ਮਤਲਬ ਹੈਗੀ ਆ ਉੱਦਾਂ ਦਾ।
ਤੁਸੀਂ ਭਾਵੁਕ ਹੋ ਰਹੇ ਹੋ ਅੰਦਰਲੀਆਂ ਤਸਵੀਰਾਂ ਵੇਖ ਕੇ।
ਇਹ ਦੇਖਿਆ ਨਹੀਂ ਜਾਂਦਾ ਭੈਣੇ, ਕਿਉਂਕਿ ਜੇ ਅਸੀਂ ਇੱਥੇ ਖੜ੍ਹੇ ਹਾਂ ਤਾਂ ਇਹਨਾਂ ਲੋਕਾਂ ਕਰਕੇ ਹੀ ਆ, ਸਾਰਿਆਂ ਕਰਕੇ, ਹੈ ਨਾ। ਸੋ Rangle Sardar ਬਣੇ, ਉਹ ਵੀ ਇਹਨਾਂ ਕਰਕੇ ਹੀ ਬਣੇ, ਹੈ ਨਾ। ਸੋ ਸਾਰਿਆਂ ਨਾਲ ਹੀ ਆ ਇਹ ਚੀਜ਼ ਆ।
ਅੱਛਾ, ਅ, ਕੀ ਕੁਝ ਤਸਵੀਰਾਂ ਤੁਸੀਂ ਅੰਦਰਲੀਆਂ ਭਾਵੁਕ ਵੇਖੀਆਂ ਨੇ? ਕਿਉਂਕਿ ਅ, ਤੁਸੀਂ ਜਦੋਂ ਅ, ਹੁਣ ਟੂਰ ਲਾ ਕੇ ਆਏ ਹੋ, ਹੈ ਨਾ, ਉਸ ਤੋਂ ਅ, ਮੈਨੂੰ ਲੱਗਦਾ ਕਿ ਕੁਝ ਦਿਨ ਪਹਿਲਾਂ ਹੀ ਇਹ ਖਬਰ ਤੁਹਾਨੂੰ ਵੀ ਮਿਲੀ, ਤੁਸੀਂ ਆ- ਵਾਪਸ ਆਏ ਹੋ ਤਾਂ ਸਿੱਧਾ ਪਹਿਲੇ ਦਿਨ ਇੱਥੇ ਆਏ ਹੋ, ਹੈ ਨਾ?
ਹਾਂਜੀ।
ਅ, ਕੀ ਕੁਝ ਤਸਵੀਰਾਂ ਤੁਹਾਨੂੰ ਉੱਥੇ ਪਹੁੰਚੀਆਂ ਸੀਗੀਆਂ, ਤੁਹਾਡੇ ਕੋਲ ਵੀ ਅ, ਕਿਸੇ ਨੇ ਬਣਾ ਕੇ ਭੇਜੀਆਂ ਵੀ ਵੀਰੇ ਇੱਥੇ ਮਦਦ ਦੀ ਜ਼ਰੂਰਤ ਹੈ, ਕੀ ਕੁਝ ਤਸਵੀਰਾਂ ਸੀਗੀਆਂ ਉਹ?
ਵੀਡੀਓ ਤੋਂ ਭੈਣੇ ਤੁਸੀਂ ਦੇਖੋ ਨੈਟ ਤੇ ਵੀਡੀਓ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਕਰ ਰਹੇ ਹੋ, ਹੈ ਨਾ, ਪਾ ਰਹੇ ਹੋ, ਆਮ ਲੋਕ ਵੀ ਪਾ ਰਹੇ ਆ ਵੀਡੀਓ, ਸਾਰੇ ਪਾ ਰਹੇ ਆ, ਉਹ ਵੇਖੀ ਹੀ ਨਹੀਂ ਜਾਂਦੀਆਂ, ਨੀਂਦ ਹੀ ਨਹੀਂ ਆਉਂਦੀ ਉਹਨਾਂ ਨੂੰ ਵੇਖ ਕੇ। ਤਾਂ ਇੱਦਾਂ ਲੱਗਦਾ ਵੀ ਬਸ ਕੀ ਕਰ ਸਕਦੇ ਹਾਂ, ਕੁਛ ਕਰੀਏ ਅਸੀਂ ਜਿੰਨੇ ਜੋਗੇ ਵੀ ਹੈਗੇ ਹਾਂ। ਸਾਡੀ ਕੋਸ਼ਿਸ਼ ਇਹੀ ਆ ਵੀ ਜਿੰਨੇ ਜੋਗੇ ਹੈਗੇ ਆ, ਹਮੇਸ਼ਾ ਖੜ੍ਹੇ ਹਾਂ। ਹਾਂਜੀ।
ਵੀਰੇ, ਅ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੰਜਾਬੀ ਅ, ਤਰਸੇਮ ਬਾਈ ਨੇ ਨਾ ਇੱਕ ਵੀਡੀਓ ਸਾਂਝੀ ਕੀਤੀ ਸੀਗੀ ਸੋਸ਼ਲ ਮੀਡੀਆ ਤੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਬੜੇ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਹਾਲਾਤ ਵੇਖ ਕੇ ਮੁੱਖ ਮੋੜੀ ਜਾਂਦੇ ਨੇ।
ਨਹੀਂ, ਸਾਡੀ ਇੱਕ ਇਹ ਬੇਨਤੀ ਵੀ ਆ ਕਿ ਤੁਸੀਂ ਚਾਹੇ ਕੋਈ ਦਾਨ ਨਹੀਂ ਕਰਨਾ ਜਾਂ ਕੁਛ, ਉਹ ਵੱਖਰੀ ਚੀਜ਼ ਆ, ਤੁਸੀਂ ਹੱਥੀਂ ਆ ਕੇ ਕੁਛ ਇੱਥੇ ਸੇਵਾ ਕਰ ਲਓ। ਇੱਕ ਵਾਰੀ ਇੱਥੇ ਚੱਕਰ ਜ਼ਰੂਰ ਮਾਰ ਕੇ ਜਾਓ। ਜ਼ਰੂਰੀ ਨਹੀਂ ਵੀ ਪੈਸਿਆਂ ਨਾਲ ਜਾਂ ਉਹਦੇ ਨਾਲ ਹੀ ਸੇਵਾ ਹੁੰਦੀ ਆ। ਜਦੋਂ ਆਪਾਂ ਹੱਥੀਂ ਕਰਦੇ ਹਾਂ, ਜਿਵੇਂ ਆਪਾਂ ਗੁਰੂ ਘਰ 'ਚ ਭਾਂਡਿਆਂ ਦੀ ਸੇਵਾ ਕਰਦੇ ਹਾਂ, ਉਹ ਹੱਥੀਂ ਸੇਵਾ ਇੱਥੇ ਆ ਕੇ ਤੁਹਾਨੂੰ ਪਤਾ ਲੱਗ ਜਾਊਗਾ ਨਾ ਇੱਕ ਵਾਰੀ, ਫਿਰ ਤੁਸੀਂ ਪਿੰਡ ਜਾ ਕੇ ਹੋਰ ਦੱਸੋਗੇ ਚਾਰਾਂ ਜਣਿਆਂ ਨੂੰ ਵੀ ਆਹ ਗੱਲ ਆ। ਜਿਹੜੇ ਕਰ ਸਕਦੇ ਆ ਉਹ ਪੈਸਿਆਂ ਨਾਲ ਕਰ ਦਿਓ, ਜਿਹੜੇ ਨਹੀਂ ਕਰ ਸਕਦੇ ਵੈਸੇ ਇੱਥੇ ਇੱਕ ਵਾਰ ਜ਼ਰੂਰ ਚੱਕਰ ਮਾਰ ਕੇ ਜਾਓ, ਆ ਕੇ ਦੇਖੋ ਜਿੱਥੇ ਕਿੱਥੇ ਵੀ ਪਾਣੀ ਆਇਆ ਹੋਇਆ।
ਸਮਾਨ ਦੀ ਤਾਂ ਤੁਸੀਂ ਭੈਣੇ ਵੇਖ ਲਓ, ਸਮਾਨ ਦੀ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਇੱਥੇ ਭਰਿਆ ਪਿਆ ਸਾਰਾ, ਹੈ ਨਾ।
ਹਾਂ, ਸਮਾਨ ਤਾਂ ਬਹੁਤ ਪਿਆ ਹੋਇਆ। ਹਾਂ, ਬਸ ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਕਿਉਂਕਿ ਆਪਣੇ ਮਤਲਬ ਘਰੇ ਜਾ ਕੇ ਬੱਚਿਆਂ ਨੂੰ ਵੀ ਦੱਸੋਗੇ ਵੀ ਆਹ ਹਾਲਾਤ ਆ ਜਾਂ ਉਹ ਹਾਲਾਤ ਆ ਨਾ, ਉਹ ਦੱਸਣਾ ਜ਼ਰੂਰੀ ਆ, ਸਾਰੇ ਅਵੇਅਰ ਅਵੇਅਰਨੈਸ ਹੋਣੀ ਜ਼ਰੂਰੀ ਆ ਇੱਥੇ।
ਗੱਲ ਤਾਂ ਦੇਖਣਾ ਚਾਹੀਦਾ ਜ਼ਰੂਰ ਆ ਕੇ ਇੱਕ ਵਾਰੀ।
ਅਵੇਅਰਨੈਸ ਵਾਲੀ ਗੱਲ ਠੀਕ ਹੈ, ਪਰ ਕਿਤੇ ਨਾ ਕਿਤੇ ਜੇਕਰ ਨੌਜਵਾਨ ਪੀੜ੍ਹੀ ਦੀ ਮੈਂ ਇੱਥੇ ਗੱਲ ਕਰਦੀ ਹਾਂ, ਅ, ਮੁੰਡੇ ਜਾਂ ਕਈ ਲੋਕ ਜਿਹੜੇ ਪਰਿਵਾਰਾਂ ਚੋਂ ਨਿਕਲ ਕੇ ਆਉਂਦੇ ਜ਼ਰੂਰ ਨੇ ਵੇਖਣ, ਪਰ ਉਹਨਾਂ ਦੇ ਲਈ ਇੱਕ ਅ, ਜਿਵੇਂ ਕਹਿ ਦਈਏ ਕਿ ਇੱਕ ਪਿਕਨਿਕ ਸਪੌਟ ਹੈ।
ਹਾਂਜੀ ਹਾਂਜੀ।
ਉਹਨਾਂ ਨੂੰ ਇਹ ਲੱਗਦਾ ਕਿ ਬੜਾ ਚੰਗਾ ਹੋ ਗਿਆ ਜੇ ਉਹਨਾਂ ਵਾਲੇ ਪਾਸੇ ਇਹ ਹਾਲਾਤ ਨਹੀਂ ਬਣੇ, ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਇਹ ਬੜਾ ਚੰਗਾ ਕੰਮ ਹੋ ਰਿਹਾ ਹੈ।
ਨਹੀਂ, ਉਹ ਤਾਂ ਐਂ ਨਾ ਜੇ ਆਪਾਂ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਆ ਤਾਂ ਆਪਾਂ ਉਹਨੂੰ ਮਜ਼ਾਕ ਸਮਝਾਂਗੇ ਤਾਂ ਕੱਲ੍ਹ ਨੂੰ ਆਪਣੀ ਵੀ ਸ਼ਾਇਦ ਵਾਰੀ ਆ ਸਕਦੀ ਹੈ, ਹੈ ਨਾ। ਅਤੇ ਜੇ ਕਿ ਕਿਸੇ ਦਾ ਦੁੱਖ ਹੈਗਾ ਤਾਂ ਆਪਾਂ ਨੂੰ ਉਹ ਵੰਡਾਉਣਾ ਚਾਹੀਦਾ ਵਾ, ਹੈ ਨਾ। ਉੱਥੇ ਹੈਲਪ ਕਰੋ ਜਿੰਨੀ ਕੁ ਹੋ ਸਕਦੀ ਹੈ, ਜਾਂ ਹੱਥੀਂ ਕਰੋ ਜਾਂ ਪੈਸੇ ਨਾਲ, ਜਿਵੇਂ ਵੀ ਜੋ ਉੱਥੇ ਲੋੜ ਹੈਗੀ ਆ ਪੁੱਛ ਕੇ ਉੱਥੋਂ ਕਿ ਆਹ ਲੋੜ ਆ, ਕਿਉਂਕਿ ਹੁਣ ਅਸਲੀ ਲੋੜ ਤਾਂ ਹੁਣ ਬਾਅਦ 'ਚ ਪੈਣੀ ਜਦੋਂ ਪਾਣੀ ਉਤਰਨਾ ਵਾ ਇੱਥੋਂ, ਤਾਂ ਉਦੋਂ ਸ਼ਾਇਦ ਜ਼ਿਆਦਾ ਲੋੜ ਹੋਊਗੀ, ਕਿਉਂਕਿ ਮਿੱਟੀ ਜਿਹੜੀ ਘਰਾਂ ਦੇ ਵਿੱਚ ਵੜ ਗਈ ਆ, ਖੇਤ ਸਾਰੇ ਬਰਬਾਦ ਹੋ ਗਏ, ਉਦੋਂ ਜ਼ਿਆਦਾ ਜ਼ਰੂਰਤ ਪੈਣੀ ਆ। ਹਾਂਜੀ।
ਬਾਕੀ ਭੈਣੇ ਸਾਥ ਨਾਲ ਆ ਸਾਰਿਆਂ ਦੇ ਨਾਲ, ਆਪਾਂ ਕਿਸੇ ਵੀ ਸੰਸਥਾ ਨੂੰ ਕਰ ਸਕਦੇ ਹਾਂ, ਹੈ ਨਾ, ਕਿਸੇ ਨੂੰ ਵੀ। ਹੁਣ ਅਸੀਂ ਇੱਥੇ ਆ, ਡਾਕਟਰ ਸਵੈਮਾਨ ਸਿੰਘ ਜੀ ਆ, ਉਹਨਾਂ ਨੂੰ ਆਏ ਅੱਜ ਅਸੀਂ ਉਹਨਾਂ ਨਾਲ, ਹੈ ਨਾ। ਸੋ ਆਪਾਂ ਕਿਸੇ ਸੰਸਥਾ ਨਾਲ ਜੁੜ ਕੇ ਚੱਲਾਂਗੇ ਤਾਂ ਉਹ ਬਹੁਤ ਵਧੀਆ। ਆਪਾਂ ਇਕੱਲੇ ਇਕੱਲੇ ਭੱਜੇ ਫਿਰੀ ਜਾਵਾਂਗੇ, ਇੱਕ ਗੱਲ ਇਹ ਹੁੰਦੀ ਵੀ ਪੰਜੇ ਉਂਗਲਾਂ ਇਹਨੂੰ ਇਕੱਲੀ ਨੂੰ ਕਰਾਂਗੇ ਤਾਂ ਹੋਰ ਆ, ਜਦੋਂ ਮੁੱਠੀ ਬੰਦ ਹੋ ਜਾਂਦੀ ਹੈ ਤਾਂ ਹੋਰ ਚੀਜ਼ ਹੁੰਦੀ ਹੈ। ਹਾਂਜੀ, ਤਾਂ ਸਾਥ ਬਹੁਤ ਜ਼ਰੂਰੀ ਆ।
ਜੀ, ਅ, ਤੁਸੀਂ ਇੱਕ ਗੱਲ ਕਹੀ ਕਿ ਤੁਹਾਨੂੰ ਬਣਾਉਣ ਵਾਲੇ, ਕਲਾਕਾਰ ਨੂੰ ਬਣਾਉਣ ਵਾਲੇ ਆਮ ਲੋਕ ਨੇ, ਹੈ ਨਾ? ਅੱਜ ਆਮ ਲੋਕਾਂ ਦੀ ਜ਼ਰੂਰਤ ਹੈ, ਸੋ ਕਲਾਕਾਰ ਸਭ ਤੋਂ ਪਹਿਲੇ ਨੰਬਰ ਤੇ ਅ, ਇਹਨਾਂ ਦੀ ਸੇਵਾ ਦੇ ਲਈ ਉਤਰੇ ਨੇ। ਜਿਹੜੇ ਲੋਕ ਵੇਖ ਰਹੇ ਨੇ ਜਾਂ ਹੋਰ ਅ, ਕਿਸੇ ਨੂੰ ਜੇਕਰ ਤੁਸੀਂ ਅਪੀਲ ਕਰਨਾ ਚਾਹੋ ਤੇ?
ਵੈਸੇ ਤਾਂ ਸਾਰੇ ਡਿਪਾਰਟਮੈਂਟ ਹੀ ਲੱਗੇ ਹੋਏ, ਜਿਵੇਂ ਤੁਸੀਂ ਵੀ ਕਵਰੇਜ ਕਰ ਰਹੇ ਹੋ, ਤੁਸੀਂ ਆਪਣਾ ਕੰਮ ਕਰ ਰਹੇ ਹੋ ਅਤੇ ਬਾਕੀ ਸਾਰੇ ਆਪਣਾ ਕਰ ਰਹੇ, ਪਰ ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਬੇਨਤੀ ਆ ਵੀ ਇੱਕ ਵਾਰ ਜ਼ਰੂਰ, ਹੈ ਨਾ, ਜਿਹੜੇ ਵੀ ਤੁਹਾਡਾ ਜਿਹੜਾ ਨੇੜਲਾ ਏਰੀਆ ਉੱਥੇ ਜਾਓ, ਇੱਕ ਵਾਰੀ ਦੇਖੋ ਵੀ ਕੀ ਮਾਹੌਲ, ਜਿਹੜਾ ਕੁਛ ਉੱਥੇ ਲੋੜ ਹੈਗੀ ਉਹ ਤੁਸੀਂ ਪੁੱਛ ਕੇ ਉੱਥੋਂ, ਕੋਈ ਅਗਰ ਮਿੱਟੀ ਦੀ ਲੋੜ ਆ ਜਾਂ ਕੋਈ ਰਾਸ਼ਨ ਦੀ ਲੋੜ ਆ, ਜੋ ਵੀ ਲੋੜ ਹੈਗੀ, ਜਾਂ ਬਾਅਦ 'ਚ ਜਦੋਂ ਲੋੜ ਪਊਗੀ ਕਿ ਘਰ ਸਫਾਈ ਸਫਾਈ ਦੇ ਲਈ ਜਾਂ ਜ਼ਮੀਨਾਂ ਸਾਫ਼ ਪੱਧਰੀਆਂ, ਡੀਜ਼ਲ ਵਗੈਰਾ ਕੁਛ ਵੀ, ਉਹ ਸਾਰਾ ਕੁਛ ਮਤਲਬ ਪੁੱਛ ਕੇ ਇੱਕ ਵਾਰੀ, ਮਤਲਬ ਆਪ ਨਾ ਲੈ ਕੇ ਆਓ ਸਮਾਨ, ਪਹਿਲਾਂ ਇੱਥੇ ਆਓ, ਦੇਖ ਲਓ ਇੱਕ ਵਾਰ, ਫੇਰ ਲੈ ਕੇ ਆਓ ਸਮਾਨ। ਉਹ ਪੈਸੇ ਵੀ ਵੇਸਟ ਹੁੰਦੇ ਆ ਅਤੇ ਸਾਨੂੰ ਵੀ ਇਹ ਆ ਕਿ ਜਿਹੜਾ ਪੈਸਾ ਉਹ ਸਹੀ ਥਾਂ 'ਤੇ ਲੱਗੇ, ਵੀ ਵੇਸਟ ਨਾ ਹੋਵੇ ਕਿਸੇ ਦਾ।
ਬਿਲਕੁਲ ਵੀਰੇ, ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਪਹਿਲ ਕਰ ਰਹੇ ਹੋ ਵੀ ਆ ਕੇ ਲੋਕਾਂ ਦੀ ਸੇਵਾ ਦੇ ਵਿੱਚ ਤੁਸੀਂ ਅ, ਮਤਲਬ ਆਪਣਾ ਸਮਾਂ ਦੇ ਰਹੇ ਹੋ, ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ। ਬਹੁਤ ਬਹੁਤ ਧੰਨ- ਧੰਨਵਾਦ ਤੁਹਾਡਾ।
ਧੰਨਵਾਦ ਮੈਮ।
ਸੋ ਇੱਕ ਵਾਰ ਤਸਵੀਰ ਮੈਂ ਇੱਧਰ ਜ਼ਰੂਰ ਵਿਖਾਣੀ ਚਾਹੂੰਗੀ ਕਿ ਵੀਰੇ ਹੁਣਾਂ ਨੇ ਬਿਲਕੁਲ ਸਹੀ ਦੱਸਿਆ ਵੀ ਜਿਹੜਾ ਅ, ਪਾਣੀ ਦੀ ਵਿਵਸਥਾ, ਰਾਸ਼ਨ ਦੀ ਵਿਵਸਥਾ ਉਹ ਲੋਕਾਂ ਦੇ ਲਈ ਅ, ਵੱਡੀ ਗਿਣਤੀ ਦੇ ਵਿੱਚ ਜ਼ਰੂਰ ਹੈਗੀ ਹੈ, ਪਰ ਅ, ਪਾਣੀ ਦਾ ਪੱਧਰ ਜਦੋਂ ਘਟਦਾ, ਜਦੋਂ ਪਾਣੀ ਲੱਥੇਗਾ, ਅਸਲ ਜ਼ਰੂਰਤ ਅ, ਲੋਕਾਂ ਦੀ, ਅਸਲ ਜ਼ਰੂਰਤ ਸਮਾਨ ਦੀ, ਮੈਡੀਕਲ ਦੀ ਉਦੋਂ ਪਵੇਗੀ। ਲੇਕਿਨ ਇੱਧਰ ਦੀ ਤਸਵੀਰ ਵੀ ਮੈਂ ਇੱਕ ਵਾਰ ਜ਼ਰੂਰ ਕੈਮਰਾਮੈਨ ਨੂੰ ਚਾਹੂੰਗੀ ਕਿ ਦਿਖਾ ਦਿਓ। ਜਿੰਨੀ ਦੂਰ ਤੱਕ ਵੀ ਤੁਹਾਡੀ ਨਜ਼ਰ ਪਵੇਗੀ, ਉਹ ਦੂਰ ਦੂਰ ਤੱਕ ਸਿਰਫ ਹੜ੍ਹ ਦਾ ਪਾਣੀ ਹੀ ਹੈ। ਮਕਾਨ ਡੁੱਬੇ ਹੋਏ ਨੇ, ਝੁੱਗੀਆਂ ਡੁੱਬੀਆਂ ਹੋਈਆਂ, ਡੰਗਰ ਡੁੱਬੇ ਹੋਏ ਨੇ। ਅ, ਬਹੁਤ ਸਾਰੇ ਘਰ ਨੇ ਜਿਹੜੇ ਇਸ ਵੇਲੇ ਪਰੇਸ਼ਾਨੀ ਦੇ ਵਿੱਚ ਨੇ। ਪਾਣੀ ਦਾ ਪੱਧਰ ਜਿਹੜਾ ਸੀਗਾ, ਇੱਕੋ ਦਮ ਜਦੋਂ ਪਾਣੀ ਅ, ਆਇਆ ਪਿੰਡਾਂ ਨੂੰ ਤਾਂ ਲੋਕਾਂ ਨੂੰ ਰਾਹ ਵੀ ਨਹੀਂ ਲੱਭਿਆ, ਲੋਕਾਂ ਨੂੰ ਇੰਨਾ ਸਮਾਂ ਨਹੀਂ ਮਿਲਿਆ ਕਿ ਉਹ ਆਪਣਾ ਸਮਾਨ ਇਕੱਠਾ ਕਰ ਸਕਣ। ਸੋ ਇਹ ਕਾਫੀ ਲੰਬੀ ਅ, ਜਿਹੜੀ ਤਸਵੀਰ ਅੱਗੇ ਹੈਗੀ ਹੈ। ਅ, ਬਾਊਪੁਰ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਹੋਰ ਤਸਵੀਰ ਅ, ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਅਸੀਂ ਲੋਕਾਂ ਦੇ ਘਰਾਂ ਤੱਕ ਪਹੁੰਚ ਕਰ ਸਕੀਏ, ਅ, ਕੀ ਚੀਜ਼ਾਂ ਦੀ ਜ਼ਰੂਰਤ ਹੈ ਉਹਨਾਂ ਨੂੰ, ਕੀ ਹਾਲਾਤ ਨੇ ਉਹਨਾਂ ਦੇ, ਕਿੰਨੇ ਕੁ ਫੁੱਟ- ਫੁੱਟ ਪਾਣੀ ਹਾਲੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਭਰਿਆ ਹੋਇਆ, ਕਿਵੇਂ ਲੋਕ ਅੰਦਰ ਰਹਿ ਰਹੇ ਨੇ, ਉਹ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰੀਏ। ਮੈਂ ਸ਼ਗਨ ਬੱਬਰ, ਕੈਮਰਾਮੈਨ ਨਵੀਨ ਦੇ ਨਾਲ, ਪਿੰਡ ਬਾਊਪੁਰ।